ਮੈਂ ਸਰਬਜੀਤ ਕੌਰ। ਮੈਂ ਅੱਜ ਆਪਣਾ ਚੈਨਲ ਬਣਾਇਆ YouTube ਤੇ, PUNJABI KITCHEN@0500। ਸੋ ਆਪ ਜੀ ਜਿਹੜੇ ਦੇਖ ਰਹੇ ਮੇਰਾ ਚੈਨਲ ਤੇ, ਉਹਨਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਮੈਂ ਸੋਚਿਆ ਅੱਜ ਮਿੱਠੇ ਤੋਂ ਚਾਲੂ ਕਰਾਂ, ਤੋ ਅੱਜ ਮੈਂ ਸੋਚ ਰਹੀ ਹਾਂ ਰਬੜੀ ਬਣਾਉਣੀ, ਆਪ ਸਭ ਦੇ ਨਾਲ ਸ਼ੇਅਰ ਕਰੂੰਗੀ ਮੈਂ। ਸਭ ਤੋਂ ਪਹਿਲਾਂ ਆਪਾਂ ਇਸ ਪਲੇਟ ਨੂੰ ਗਰੀਸ ਕਰਾਂਗੇ ਘਿਓ ਦੇ ਨਾਲ। ਆਪ ਜੀ ਦੇਖ ਸਕਦੇ ਹੋ, ਇਹਨੂੰ ਪੂਰਾ ਗਰੀਸ ਕਰ ਲਿਆ ਆਪਾਂ। ਵਿੱਚ ਪਾਵਾਂਗੇ ਜਿਹੜੀ ਆਪਾਂ ਰਬੜੀ ਦਾ ਮਿਕਸਰ ਬਣਾਇਆ ਉਹ। ਜੇ ਆਪਾਂ ਇਹ 2 ਕੌਲੀਆਂ ਦੁੱਧ ਪਾਇਆ ਤੇ 1 ਕੌਲੀ ਆਪਾਂ ਨੇ ਆ ਪਾਉਣੀ ਆ, ਰਬੜੀ ਪਾਉਣੀ ਆ ਆਪਣੀ, ਇਹ ਇਸ ਤਰ੍ਹਾਂ। ਹੁਣ ਆਪਾਂ ਇਸ ਪੈਨ ਦੇ ਵਿੱਚ ਪੌਣਾ ਕੁ ਕੱਪ ਚੀਨੀ ਦਾ ਪਾਵਾਂਗੇ ਤੇ ਆਪਾਂ ਗੈਸ ਚਾਲੂ ਕਰਾਂਗੇ ਬਿਲਕੁਲ ਸਿਮ ਤੇ। ਆਪਾਂ ਜ਼ਿਆਦਾ ਇਹਨੂੰ ਤੇਜ਼ ਨਹੀਂ ਕਰਨਾ, ਕਿਉਂਕਿ ਤੇਜ਼ ਕਰਾਂਗੇ ਤੇ ਇਹ ਜਲ ਜਾਊਗੀ। ਇਸ ਕਰਕੇ ਆਪਾਂ ਸਿਮ ਤੇ ਹੀ ਇਹਨੂੰ ਪਕਾਉਣਾ ਹੈ। ਦੇਖੋ, ਹੁਣ ਇਹ ਪਿਘਲਣ ਲੱਗ ਜਾਣੀ ਹੈ।
ਚੀਨੀ ਸਾਡੀ ਮੈਲਟ ਹੋ ਚੁੱਕੀ ਹੈ। ਇਹਦੇ ਵਿੱਚ ਕੋਈ ਪਾਣੀ ਨਹੀਂ ਆਪਾਂ ਪਾਇਆ, ਸਿਰਫ ਇਹਨੂੰ ਕੈਰਮਲਾਈਜ਼ ਕਰਨ ਵਾਸਤੇ ਕੱਲੀ ਚੀਨੀ ਹੀ ਹੈ। ਇਹਦਾ ਗੋਲਡਨ ਕਲਰ ਦੇਖੋ ਆ ਚੁੱਕਿਆ ਹੈ। ਬਸ ਥੋੜਾ ਜਿਹਾ ਇਹਨੂੰ ਹੋਰ ਪਕਾਉਣਾ, ਬਿਲਕੁਲ ਸਿਮ ਤੇ ਹੀ ਪਕਾਉਣਾ ਹੈ, ਅੱਗ ਤੇਜ਼ ਨਹੀਂ ਕਰਨੀ। ਦੇਖੋ, ਹੁਣ ਆਪਣਾ ਗੋਲਡਨ ਕਲਰ ਆ ਚੁੱਕਿਆ ਇਹਦਾ। ਹੁਣ ਆਪਾਂ ਇਹਨੂੰ ਜਲਦੀ ਤੋਂ ਜਲਦੀ ਇਸ ਪਲੇਟ ਦੇ ਵਿੱਚ ਟ੍ਰਾਂਸਫਰ ਕਰਾਂਗੇ। ਦੇਖੋ ਕਿੰਨਾ ਵਧੀਆ ਕਲਰ ਆਇਆ ਹੋਇਆ ਇਹਦਾ। ਇਹਨੂੰ ਇਸੇ ਤਰ੍ਹਾਂ ਫੈਲਾ ਦੇਵਾਂਗੇ ਅਸੀਂ। ਹੁਣ ਇਹਨੂੰ ਬਿਲਕੁਲ ਠੰਡਾ ਹੋਣ ਤੱਕ ਇਹਨੂੰ ਇਦਾਂ ਹੀ ਰੱਖਣਾ, ਇਹਨੂੰ ਹੱਥ ਨਹੀਂ ਲਗਾਉਣਾ ਕਿਉਂਕਿ ਇਹ ਬਹੁਤ ਜ਼ਿਆਦਾ ਗਰਮ ਹੈ। ਇਹਨੂੰ ਇਸ ਤਰ੍ਹਾਂ ਹੀ ਠੰਡਾ ਕਰਨਾ ਹੈ ਆਪਾਂ। ਹੁਣ ਆਪਾਂ ਦੂਜਾ ਪ੍ਰੋਸੈਸ ਚਾਲੂ ਕਰਦੇ ਹਾਂ। ਹੁਣ ਆਪਾਂ ਇਹ ਚਾਰ ਬ੍ਰੈਡ ਲਏ ਨੇ, ਵਾਈਟ ਬ੍ਰੈਡ ਨੇ ਮੈਦੇ ਵਾਲੇ। ਸੋ ਆਪਾਂ ਇਹਨਾਂ ਦੇ ਸਾਈਡਾਂ ਇਹਨਾਂ ਦੀਆਂ ਲਾ ਦੇਵਾਂਗੇ। ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕੱਟ ਲਵਾਂਗੇ, ਛੋਟੇ ਟੁਕੜੇ ਕਰ ਲਾਂਗੇ। ਹੁਣ ਆਪਾਂ ਇਹਨਾਂ ਨੂੰ ਇਸ ਮਿਕਸਰ ਗ੍ਰਾਈਂਡ ਕਰਨਾ ਹੈ ਆਪਾਂ, ਇਹਨੂੰ ਇਹਦੇ ਵਿੱਚ ਪਾ ਦੇਵਾਂਗੇ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਿਆ, ਵੇਖੋ ਇਹ ਬਿਲਕੁਲ ਇਸ ਤਰ੍ਹਾਂ ਦਾ ਬਣ ਗਿਆ। ਹੁਣ ਆਪਾਂ ਇਹਨੂੰ ਕੜਾਹੀ ਦੇ ਵਿੱਚ ਪਾਵਾਂਗੇ। ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਭੁੰਨਾਂਗੇ। ਇਹਦੇ ਨਾਲ ਜਿਹੜੀ ਰਬੜੀ ਬਣੇਗੀ, ਉਹ ਕਦੀ ਖਰਾਬ ਨਹੀਂ ਹੋਏਗੀ। ਇਹਨੂੰ ਤੁਸੀਂ ਮਿਕਸ ਨੂੰ 2-3 ਮਹੀਨੇ ਤੱਕ ਰੱਖ ਸਕਦੇ ਹੋ ਜਾਰ ਦੇ ਵਿੱਚ ਪਾ ਕੇ। ਹੁਣ ਇਹ ਥੋੜਾ ਥੋੜਾ ਵੇਖੋ ਗੋਲਡਨ ਹੋ ਰਿਹਾ ਵਾ, ਤੇ ਆਪਾਂ ਇਹਨੂੰ ਗੋਲਡਨ ਕਰਕੇ ਪੂਰਾ ਫਿਰ ਆਪਾਂ ਇਹਨੂੰ ਲਾ ਲਾਂਗੇ ਨੀਚੇ। ਸੋ ਦੇਖੋ ਕਿੰਨਾ ਵਧੀਆ ਕਲਰ ਆ ਰਿਹਾ ਇਹਦਾ ਵੀ। ਹੁਣ ਆਹ ਵੇਖੋ, ਗੋਲਡਨ ਹੋ ਚੁੱਕਿਆ ਹੈ। ਆਪਾਂ ਗੈਸ ਨੂੰ ਕਰਤਾ ਬੰਦ। ਹੁਣ ਇਹਨੂੰ ਥੋੜਾ ਜਿਹਾ ਠੰਡਾ ਕਰਾਂਗੇ। ਹੁਣ ਆਪਾਂ ਇਲਾਚੀਆਂ ਦੇ ਦਾਣੇ ਥੋੜੇ ਕੱਢ ਲਵਾਂਗੇ ਔਰ ਇਹ ਇਲਾਚੀਆਂ ਆਪਾਂ ਉਹਦੇ ਚੀਨੀ 'ਚ ਪਾਵਾਂਗੇ ਜਿਹੜੀ ਆਪਾਂ ਕੈਰਮਲਾਈਜ਼ ਕੀਤੀ ਹੋਈ ਹੈ। ਹਾਂ, ਇਹਦੇ ਵਾਸਤੇ ਇਹਦਾ ਫਲੇਵਰ ਵਧੀਆ ਆਏਗਾ ਵਿੱਚ, ਤਾਂ ਕਰਕੇ ਆਪਾਂ ਇਲਾਚੀਆਂ ਪਾਣੀਆਂ ਵਿੱਚ। ਆਪਣੀ ਹੁਣ ਵੇਖੋ, ਜਿਹੜਾ ਆਪਾਂ ਚੀਨੀ ਕੈਰਮਲਾਈਜ਼ ਕੀਤੀ ਸੀ, ਠੰਡੀ ਹੋ ਚੁੱਕੀ ਹੈ। ਸੋ ਆਪਾਂ ਇਹਨੂੰ ਇਸ ਤਰ੍ਹਾਂ ਹੀ ਕੱਢ ਲਵਾਂਗੇ। ਦੇਖੋ ਕਿੰਨੀ ਵਧੀਆ ਕਲਰ ਇਹਦਾ ਆਇਆ, ਕਿੰਨੀ ਵਧੀਆ ਲੱਗ ਰਹੀ ਹੈ। ਹੁਣ ਆਪਾਂ ਇਹਨੂੰ ਇਦਾਂ ਹੀ ਤੋੜ ਲਵਾਂਗੇ।
ਹੁਣ ਆਪਾਂ ਇਹਨੂੰ ਪਾਵਾਂਗੇ ਮਿਕਸੀ ਦੇ ਜਾਰ ਵਿੱਚ। ਇਹਦਾ ਅਸੀਂ ਮਹੀਨ ਪਾਊਡਰ ਬਣਾਉਣਾ, ਬਿਲਕੁਲ ਬਰੀਕ ਜਿਹਾ। ਇਹਦੇ ਵਿੱਚ ਹੀ ਆਪਾਂ ਜਿਹੜੇ ਲਾਚੀਆਂ ਦੇ ਦਾਣੇ ਕੱਢੇ ਸੀ, ਉਹ ਵੀ ਪਾ ਦੇਵਾਂਗੇ ਫਲੇਵਰ ਵਾਸਤੇ। ਆਹ ਵੇਖੋ, ਇਹਦਾ ਬਿਲਕੁਲ ਬਰੀਕ ਜਿਹਾ ਬਣ ਚੁੱਕਾ ਹੈ ਪੇਸਟ। ਹੁਣ ਆਪਾਂ ਇਹਨੂੰ ਹੁਣ ਮਿਕਸ ਕਰਾਂਗੇ। ਆਪਾਂ ਜਿਹੜੀ ਚੀਨੀ ਕੈਰਮਲਾਈਜ਼ ਕੀਤੀ ਸੀਗੀ, ਆਪਾਂ ਡੂੰਘੇ 'ਚ ਪਾਵਾਂਗੇ। ਨਾਲ ਹੀ ਇਹਦੇ ਵਿੱਚ ਹੀ 1 ਕੱਪ ਚੀਨੀ ਸੀਗੀ, 2 ਕੱਪ ਇਹਦੇ ਵਿੱਚ ਆਪਾਂ ਦੁੱਧ ਪਾਵਾਂਗੇ। 2 ਕੱਪ ਦੇ ਵਿੱਚ, 2 ਕੱਪ ਦੇ ਬਰਾਬਰ ਆਪਾਂ ਮਿਲਕ ਪਾਊਡਰ ਪਾਵਾਂਗੇ। ਉਸ ਤੋਂ ਬਾਅਦ ਜਿਹੜਾ ਅਸੀਂ ਉਹ ਬ੍ਰੈਡ ਦਾ ਕੀਤਾ ਸੀਗਾ, ਭੁੰਨ ਕੇ ਰੱਖਿਆ ਸੀਗਾ ਸਾਰਾ, ਉਹ ਵਿੱਚ ਪਾ ਦਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਪਿਸਤਾ, ਥੋੜੇ ਜਿਹੇ ਬਦਾਮ ਕੱਟੇ ਹੋਏ। ਹੁਣ ਆਪਾਂ ਇਹਨੂੰ ਮਿਕਸ ਕਰਾਂਗੇ। ਇਹਨੂੰ ਮਿਕਸ ਕਰਕੇ ਆਪਾਂ ਕੱਚ ਦੇ ਜਾਰ ਦੇ ਵਿੱਚ ਬੰਦ ਕਰਕੇ ਰੱਖਾਂਗੇ। ਜਦੋਂ ਵੀ ਆਪਣਾ ਮਨ ਕਰੇ ਰਬੜੀ ਖਾਣ ਨੂੰ, ਆਪਾਂ ਦੁੱਧ ਵਿੱਚ ਪਾ ਕੇ ਇਹਨੂੰ ਬਣਾ ਸਕਦੇ ਹਾਂ। ਆਪਾਂ ਬਣਾ ਕੇ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦੀ ਬਣਦੀ ਹੈ। ਹੁਣ ਆਪਾਂ 2 ਚਮਚ ਦੇ ਵਿੱਚ, 2 ਚਮਚ ਦੇ ਬਰਾਬਰ ਇਹਦੇ ਵਿੱਚ ਕੌਰਨਫਲੋਰ ਪਾਵਾਂਗੇ, ਕਿਉਂਕਿ ਇਹਦੇ ਨਾਲ ਆਪਣਾ ਜਿਹੜੀ ਰਬੜੀ ਹੋਊਗੀ ਉਹ ਬਹੁਤ ਵਧੀਆ ਬਣੂਗੀ, ਗਾੜ੍ਹੀ ਹੋ ਜਾਏਗੀ। ਆਪਾਂ ਇਹਨੂੰ ਮਿਕਸ ਕਰ ਦਵਾਂਗੇ ਹੁਣ। ਹੁਣ ਆਪਾਂ ਇਹਦੇ ਵਿੱਚ 2 ਕੌਲੀਆਂ ਦੇ ਕਰੀਬ ਦੁੱਧ ਪਾਵਾਂਗੇ ਕੜਾਹੀ ਵਿੱਚ। ਫੁੱਲ ਫੈਟ ਕਰੀਮ ਦੁੱਧ ਹੋਵੇ। ਆਪਾਂ ਇਹ 2 ਕੱਪ, 2 ਕੌਲੀਆਂ ਦੁੱਧ ਦੀਆਂ ਵਿੱਚ ਪਾਤੀਆਂ, ਕਿਉਂਕਿ ਆਪਾਂ ਜ਼ਿਆਦਾ ਜਣੇ ਖਾਣ ਵਾਲੇ ਹੈ ਨਹੀਂ, ਆਪਾਂ ਦੋ ਜਣਿਆਂ ਨੇ ਹੀ ਖਾਣੀ ਆ, ਇਸ ਕਰਕੇ ਆਪਾਂ ਦੋ ਹੀ ਕੌਲੀਆਂ ਪਾਈਆਂ ਦੁੱਧ ਦੀਆਂ। ਹੁਣ ਆਪਾਂ ਇੱਕ ਕੌਲੀ ਇਹਦੇ, ਆਪਾਂ ਇਹਨੂੰ ਮਿਕਸ ਕਰ ਲਾਂਗੇ ਪਹਿਲਾਂ। ਗੈਸ ਆਪਾਂ ਫੇਰ ਚਾਲੂ ਕਰਾਂਗੇ, ਪਹਿਲਾਂ ਇਹਨੂੰ ਮਿਕਸ ਕਰ ਲਾਂਗੇ। ਦੇਖੋ, ਸਾਰਾ ਘੁਲ ਗਿਆ ਹੈਗਾ, ਕਿੰਨਾ ਵਧੀਆ ਕਲਰ ਵੀ ਇਹਦਾ ਵਧੀਆ ਆ ਰਿਹਾ, ਕਿਉਂਕਿ ਚੀਨੀ ਕੈਰਮਲਾਈਜ਼ ਕਰਕੇ ਪਾਈ ਹੋਈ ਸੀਗੀ, ਇਸ ਕਰਕੇ। ਹੁਣ ਆਪਾਂ ਗੈਸ ਨੂੰ ਔਨ ਕਰਾਂਗੇ।
ਹੁਣ ਆਪਾਂ ਇਹਨੂੰ ਦੁੱਧ ਨੂੰ ਹਿਲਾਉਂਦੇ ਰਵਾਂਗੇ ਜਿੰਨਾ ਚਿਰ ਇਹ ਗਾੜ੍ਹਾ ਨਹੀਂ ਹੋ ਜਾਂਦਾ। ਦੋ ਤਿੰਨ ਉਬਾਲ ਆਉਣਗੇ ਤੇ ਇਹਨੇ ਬਣ ਜਾਣਾ। ਆਪਾਂ ਨੂੰ ਹੋਰ ਇਹ 'ਚ ਕੁਝ ਨਹੀਂ ਪਾਉਣ ਦੀ ਲੋੜ, ਕਿਉਂਕਿ ਸਾਰਾ ਕੁਝ ਆਪਾਂ ਵਿੱਚ ਪਾਇਆ ਹੋਇਆ। ਤੇ ਮੈਨੂੰ ਕੁਕਿੰਗ ਦਾ ਬਹੁਤ ਸ਼ੌਂਕ ਸੀਗਾ ਸ਼ੁਰੂ ਤੋਂ ਹੀ, ਤੇ ਮੈਂ ਤਾਂ ਕਰਕੇ ਅੱਜ ਸੋਚਿਆ ਚਲੋ ਕੁਝ ਸਾਰਿਆਂ ਦੇ ਨਾਲ ਸ਼ੇਅਰ ਕਰਦੇ ਹਾਂ, ਕਿਉਂਕਿ ਮੈਨੂੰ ਕੁਕਿੰਗ ਦਾ ਬਹੁਤ ਸ਼ੌਂਕ ਸੀਗਾ। ਇਸੇ ਕਰਕੇ ਮੇਰੇ ਬੇਟੇ, ਦੋ ਬੇਟੇ ਨੇ, ਹੋਟਲ ਮੈਨੇਜਮੈਂਟ ਦਾ ਕੋਰਸ ਕਰਾਇਆ ਸੀ ਤੇ ਇਸ ਟਾਈਮ ਯੂਰਪ ਦੇ ਵਿੱਚ, ਫਿਨਲੈਂਡ ਦੇ ਵਿੱਚ ਦੋਨੋਂ ਸ਼ੈਫ ਨੇ। ਤੇ ਆਪਾਂ ਦੋਨੋਂ ਹੁਣ ਹਸਬੈਂਡ ਵਾਈਫ ਇੱਥੇ ਇਕੱਲੇ ਸੀਗੇ ਤੇ ਸਾਰਾ ਦਿਨ ਟਾਈਮ ਨਹੀਂ ਪਾਸ ਹੁੰਦਾ। ਇਸ ਕਰਕੇ ਸੋਚਿਆ ਚਲੋ ਕੁਛ ਨਾ ਕੁਛ ਤਾਂ ਕਰਨਾ ਹੀ ਚਾਹੀਦਾ, ਵਿਹਲੇ ਬਹਿਣ ਨਾਲੋਂ ਅੱਛਾ ਕੁਛ ਨਾ ਕੁਛ ਆਪਾਂ ਕਰ ਲਈਏ। ਸੋ ਤਾਂ ਕਰਕੇ ਆਪਾਂ ਇਹ ਕੰਮ ਚਾਲੂ ਕੀਤਾ ਹੈਗਾ। ਜੇ ਤੁਹਾਨੂੰ ਪਸੰਦ ਆਏ, ਤੁਸੀਂ ਬਣਾ ਕੇ ਜ਼ਰੂਰ ਦੇਖਿਓ। ਜੇ ਤੁਹਾਨੂੰ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਫੋਲੋ ਜ਼ਰੂਰ ਕਰਿਓ ਮੈਨੂੰ। ਤੇ ਦੇਖੋ ਇਹ ਕਿੰਨਾ ਗਾੜ੍ਹਾ ਹੋ ਚੁੱਕਿਆ ਹੈ। ਦੋ ਤਿੰਨ ਉਬਾਲੇ ਆਉਣ ਤੇ ਇਦਾਂ ਦਾ ਬਣ ਜਾਏਗਾ ਇਹ।
ਜੀ, ਅੱਛੀ।
ਹੁਣ ਇਹ ਦੇਖੋ ਬਣ ਚੁੱਕਿਆ, ਇਦਾਂ ਦਾ ਹੋ ਚੁੱਕਿਆ। ਹੁਣ ਆਪਾਂ ਗੈਸ ਨੂੰ ਕਰ ਦਾਂਗੇ ਬੰਦ ਤੇ ਆਪਾਂ ਇਹਨੂੰ ਠੰਡਾ ਕਰਾਂਗੇ। ਠੰਡਾ ਕਰਕੇ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦਾ ਬਣਦਾ। ਹੁਣ ਆਪਣਾ ਇਹ ਠੰਡਾ ਚੁੱਕਿਆ ਹੈ, ਰਬੜੀ ਠੰਡੀ ਹੋ ਚੁੱਕੀ ਹੈ। ਹੁਣ ਆਪਾਂ ਤੁਹਾਨੂੰ ਪਾ ਕੇ ਦਿਖਾਉਂਦੇ ਕੌਲੀਆਂ 'ਚ, ਕਿੰਨਾ ਗਾੜ੍ਹਾ ਦੇਖੋ ਹੋ ਗਿਆ। ਤੁਸੀਂ ਵੀ ਕੋਈ ਵੀ ਪ੍ਰਾਹੁਣਾ ਆਵੇ ਜਾਂ ਨਿਆਣਿਆਂ ਦਾ ਜੀ ਕਰੇ ਮਿੱਠਾ ਖਾਣ ਨੂੰ, ਤੁਸੀਂ ਝਟਪਟ ਹੀ ਇਹ ਬਣਾ ਕੇ ਦੇ ਸਕਦੇ ਹੋ, ਕਿਉਂਕਿ ਹੋਰ ਚੀਜ਼ਾਂ ਤੋਂ ਟਾਈਮ ਲੱਗਦਾ, ਪਰ ਇਹਨੂੰ ਟਾਈਮ ਨਹੀਂ ਲੱਗਣਾ, ਕਿਉਂਕਿ ਆਪਣੇ ਕੋਲ ਤੇ ਬਣਿਆ ਪਿਆ ਸਮਾਨ, ਬਸ ਆਪਾਂ ਦੁੱਧ ਹੀ ਗਰਮ ਕਰਨਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਦਾਮ, ਪਿਸਤਾ ਤੇ ਕਾਜੂ। ਤੁਹਾਨੂੰ ਕਿੱਦਾਂ ਦੀ ਲੱਗੀ ਰੈਸਪੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਤੁਹਾਨੂੰ ਅੱਛਾ ਲੱਗਦਾ ਏ ਤੇ ਹੋਰ ਵੀਡੀਓ ਵੀ ਦੇਖਿਓ, ਵੀਡੀਓ ਐਂਡ ਤੱਕ ਦੇਖਿਓ, ਤਾਂ ਹੀ ਪਤਾ ਚੱਲੇਗਾ ਇਹ ਕਿਸ ਤਰ੍ਹਾਂ ਬਣਾਉਣਾ ਹੈ। ਤਾਂ ਸਤਿ ਸ੍ਰੀ ਅਕਾਲ।